ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੀ ਸੀਗੀ ਮੈਂ ਨਿੰਬੂ ਤੋੜਨ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਆਂ। ਇਹ ਦੇਸੀ ਨਿੰਬੂ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਡੇ ਨਾਲ ਪਹਿਲਾਂ ਵੀ ਕਈ ਵਾਰੀ ਇਹਦੀ ਵੀਡੀਓ ਸ਼ੇਅਰ ਕੀਤੀ ਆ। ਆ ਜਿਹੜੇ ਗੋਲ ਆ ਨਾ ਬਿਲਕੁਲ ਨਿੰਬੂ, ਆਹ ਵਾਲੇ, ਇਹ ਹੈਗੇ ਦੇਸੀ ਨਿੰਬੂ। ਇਹਨਾਂ ਦੀ ਖੁਸ਼ਬੂ ਇੰਨੀ ਕੁ ਸੋਹਣੀ ਆ ਨਾ, ਮਤਲਬ ਹੱਥ ਲਾਉਂਦੇ ਆ ਸਾਰੀ ਹੱਥ ਦੇ ਵਿੱਚੋਂ ਜਿਹੜੀ ਨਾ ਮਹਿਕ ਆਉਣ ਲੱਗ ਪੈਂਦੀ, ਬਹੁਤ ਸੋਹਣੀ ਇਹਦੀ ਮਹਿਕ ਆ। ਤੇ ਇਹ ਮੈਂ ਅਚਾਰ ਨੂੰ ਤੋੜਨ ਲੱਗੀ ਆ। ਦੂਜੇ ਦਿਨ ਸਵੇਰ ਦੀ ਵੀਡੀਓ ਆ, ਦੁਬਾਰਾ ਲੈ ਰਹੀ ਮੈਂ ਨਿੰਬੂ ਦੇ, ਆ ਗਈ ਮੈਂ ਨਿੰਬੂ ਤੋੜਨ। ਕੱਲ੍ਹ ਆਪਾਂ ਵੀਡੀਓ ਬਣਾਈ ਸੀ ਤੇ ਸ਼ਾਮਾਂ ਪੈਣ ਕਰਕੇ ਨਾ ਫਿਰ ਆਪਾਂ ਥੋੜ੍ਹੇ ਰਹਿਣ ਦਿੱਤੇ ਸੀ ਨਿੰਬੂ ਤੇ ਪੱਕੇ ਪੱਕੇ ਮੈਂ ਲੈ ਗਈ ਸੀ। ਤੇ ਅੱਜ ਮੈਂ ਆਈ ਆ ਦੁਬਾਰਾ ਲੈਣ। ਤੇ ਨਿੰਬੂ ਜਿਹੜੇ ਆਪਾਂ ਅਚਾਰ ਵਾਸਤੇ ਤੋੜਨੇ ਆ, ਵੀਡੀਓ ਆਪਾਂ ਸਾਰੇ ਤੋੜ ਕੇ ਲਿਆਂਦੇ ਸੀਗੇ ਤੇ ਇੱਕ ਦਿਨ ਮੈਂ ਇਹਨਾਂ ਨੂੰ ਸੁਕਾ ਲਿਆ ਤੇ ਇੱਕ ਦਿਨ ਇਹਨਾਂ ਨੂੰ ਮੈਂ ਵੈਸੇ ਪਿਆ ਰਹਿਣ ਦਿੱਤਾ ਤਾਂ ਕਿ ਜਿਹੜੇ ਥੋੜ੍ਹੇ ਇੱਦਾਂ ਹਰੇ ਸੀ ਨਾ ਉਹ ਵੀ ਪੀਲੇ ਹੋ ਜਾਣ। ਤੇ ਜਿਹੜਾ ਕੋਈ ਬਿਲਕੁਲ ਹਰਾ ਵਾ ਇਸ ਤਰ੍ਹਾਂ ਦਾ ਉਹ ਮੈਂ ਵਿੱਚੋਂ ਰਹਿਣ ਦੇਣਾ ਵਾ। ਤੇ ਤਿੰਨ ਕਿੱਲੋ ਤੇ ਡੇਢ ਸੌ ਗ੍ਰਾਮ ਆ ਨਿੰਬੂ ਸਾਰੇ ਆਪਾਂ ਇਹਨਾਂ ਦਾ ਭਾਰ ਜੋਖਿਆ ਵਾ। ਤੇ ਥੋੜ੍ਹੇ ਜਿਹੇ ਆਪਾਂ ਆਹ ਕੱਢ ਦੇਣੇ ਆ ਤੇ ਫਿਰ ਇਹ ਜਿਹੜੇ ਪੂਰੇ ਤਿੰਨ ਕਿੱਲੋ ਰਹਿ ਜਾਣੇ ਆ। ਤੇ ਤਿੰਨ ਕਿੱਲੋ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਨਮਕ ਵਗੈਰਾ ਦੱਸਾਂਗੇ ਕਿ ਕਿੰਨਾ ਪਾਣਾ ਆ। ਤੇ ਇਸ ਤਰੀਕੇ ਦੇ ਨਾਲ ਜਿਹੜੀ ਇਹਨੂੰ ਬਿਲਕੁਲ ਵੀ ਫੰਗਸ ਵਗੈਰਾ ਵਾ ਉਹ ਨਹੀਂ ਲੱਗਦੀ ਹੁੰਦੀ। ਤੇ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਬਣਾਇਓ, ਪੂਰਾ ਸਾਲ ਕੀ ਤੁਸੀਂ ਭਾਵੇਂ ਦੋ ਸਾਲ ਇਹਨਾਂ ਨੂੰ ਰੱਖ ਛੱਡੋ, ਤੁਹਾਡਾ ਅਚਾਰ ਜਿਹੜਾ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਹੁਣ ਸਭ ਤੋਂ ਪਹਿਲਾਂ ਆਪਾਂ ਨਿੰਬੂਆਂ ਦੀ ਕਟਾਈ ਕਰ ਲਈਏ। ਸਾਈਜ਼ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ, ਵੱਡੇ ਛੋਟੇ ਜਿਸ ਤਰ੍ਹਾਂ ਦੇ ਤੁਸੀਂ ਪਸੰਦ ਕਰਦੇ ਹੋ ਉਸ ਤਰ੍ਹਾਂ ਦੇ ਤੁਸੀਂ ਬਣਾ ਲਓ। ਜਿਹੜਾ ਕੋਈ ਥੋੜ੍ਹਾ ਦਾਗੀ ਹੋਊਗਾ ਉਹ ਆਪਾਂ ਵਿੱਚੋਂ ਕੱਟ ਕੇ ਲਾ ਦੇਵਾਂਗੇ। ਇਸ ਤਰ੍ਹਾਂ ਤੁਹਾਨੂੰ ਇਹ ਦਾਗੀ ਦਿਸ ਰਹੇ ਹੋਣੇ ਆ ਕੈਮਰੇ 'ਚ, ਪਰ ਇਹ ਦਾਗੀ ਨਹੀਂ ਹੈਗੇ। ਇਹ ਥੋੜ੍ਹੇ ਥੋੜ੍ਹੇ ਕਈ ਵਾਰੀ ਕੀ ਹੁੰਦਾ ਕਿ ਕੰਡੇ ਜਿੱਦਾਂ ਵੱਜ ਜਾਂਦੇ ਆ, ਪਰ ਇਹ ਪੀਸ ਮੈਂ ਵਿੱਚੋਂ ਕੱਢ ਹੀ ਦੇਣੇ ਇਸ ਤਰ੍ਹਾਂ ਦੇ। ਇਹ ਆਪਾਂ ਜਿਹੜਾ ਆਰਗੈਨਿਕ ਫੰਗੀਸਾਈਡ ਵਗੈਰਾ ਬਣਾਉਂਦੇ ਆ ਨਾ, ਉਹਦੇ ਵਿੱਚ ਆਪਾਂ ਇਹਨਾਂ ਨੂੰ ਵਰਤ ਲਵਾਂਗੇ। ਸਾਫ਼-ਸਾਫ਼ ਨਿੰਬੂ ਜਿਹੜੇ ਆ ਉਹ ਆਪਾਂ ਪਾ ਲੈਣੇ ਆ। ਤੇ ਇਹਨਾਂ ਦੀ ਖੁਸ਼ਬੂ ਇੰਨੀ ਸੋਹਣੀ ਆ ਨਾ ਨਿੰਬੂਆਂ ਦੀ, ਦੇਸੀ ਨਿੰਬੂ ਆ ਇਹ, ਪਿਓਰ ਦੇਸੀ, ਬਹੁਤ ਪੁਰਾਣੀ ਵੈਰਾਈਟੀ ਆ ਇਹ। ਤੇ ਖਾਸ ਤੌਰ ਤੇ ਅਚਾਰ ਵਾਸਤੇ ਹੀ ਹੁੰਦੀ ਇਹ ਤੇ ਨਿੰਬੂ ਪਾਣੀ ਵਾਸਤੇ। ਸੇਲ ਵਗੈਰਾ ਇਹ ਨਹੀਂ ਨਿੰਬੂ ਹੁੰਦੇ ਕਿਉਂਕਿ ਇਹਨਾਂ ਦਾ ਸਾਈਜ਼ ਨਾ ਵੱਡਾ ਹੁੰਦਾ, ਇਸ ਕਰਕੇ ਇਹਨਾਂ ਨੂੰ ਕੋਈ ਖਰੀਦਦਾ ਨਹੀਂ ਹੈਗਾ। ਪਰ ਜਿਹੜਾ ਇਹਨੂੰ ਇੱਕ ਵਾਰੀ ਨਿੰਬੂ ਨੂੰ ਵਰਤ ਲੈਂਦਾ ਆ ਨਾ, ਉਹ ਦੁਬਾਰਾ ਜ਼ਰੂਰ ਇਹਨੂੰ ਮੰਗਦਾ ਵਾ, ਕਿਉਂਕਿ ਇਹਦਾ ਟੇਸਟ ਇੰਨਾ ਸੋਹਣਾ ਵਾ ਵੀ ਮਤਲਬ ਬਿਆਨ ਨਹੀਂ ਕੀਤਾ ਜਾ ਸਕਦਾ, ਇਹਦੀ ਖੁਸ਼ਬੂ ਇੰਨੀ ਸੋਹਣੀ ਆ। ਤੇ ਦੂਜਾ ਇਹਨਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਮਾਤਰਾ 'ਚ ਵਾ, ਛਿੱਲ ਬਿਲਕੁਲ ਪਤਲੀ ਆ, ਜਿਸ ਤਰ੍ਹਾਂ ਕਿ ਉਹ ਹੁੰਦਾ ਆਪਣਾ ਦੂਜਾ ਨਿੰਬੂ, ਕਾਗਜ਼ੀ ਨਿੰਬੂ ਨਹੀਂ ਆਉਂਦਾ, ਉਸ ਤਰ੍ਹਾਂ ਦੀ ਇਹਦੀ ਛਿੱਲ ਬਿਲਕੁਲ ਪਤਲੀ ਆ ਤੇ ਟੇਸਟ ਬਹੁਤ ਵਧੀਆ ਨਿੰਬੂ ਦਾ। ਜੇ ਤੁਹਾਨੂੰ ਕਿਤੇ ਉਹ ਵੈਰਾਈਟੀ ਮਿਲਦੀ ਆ ਦੇਸੀ ਤਾਂ ਆਪਣੇ ਘਰ ਵਿੱਚ ਤੁਸੀਂ ਜ਼ਰੂਰ ਲਗਾਓ।
ਬਸ ਹੁਣ ਆਪਾਂ ਇਹ ਅਚਾਰ ਸਾਰੇ ਇਸ ਤਰ੍ਹਾਂ ਹੀ ਕੱਟ ਲੈਂਦੇ ਆ, ਉਸ ਤੋਂ ਬਾਅਦ ਜਿਹੜੇ ਮਸਾਲੇ ਪਾਉਣੇ ਆ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਅੱਗੇ ਵੀਡੀਓ। ਨਿੰਬੂ ਤੁਸੀਂ ਦੇਖ ਸਕਦੇ ਹੋ ਮੈਂ ਕੱਟ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਲੂਣ ਲਾ ਕੇ, ਲਗਭਗ ਸੌ ਗ੍ਰਾਮ ਲੂਣ ਲਾ ਕੇ ਆਪਾਂ ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਰੱਖ ਦੇਣਾ ਵਾ ਓਵਰਨਾਈਟ, ਇੱਕ ਮਤਲਬ ਪੂਰੀ ਰਾਤ ਇਹਨੂੰ ਆਪਾਂ ਪਿਆ ਰਹਿਣ ਦੇਣਾ। ਇਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਕੱਲ੍ਹ ਮਿਲਦੇ ਹਾਂ। ਲੂਣ ਇਹਦੇ ਵਿੱਚ ਰਲਾਤਾ, ਬਸ ਮਿਕਸ ਕਰਕੇ ਇਹਨੂੰ ਕਿਸੇ ਵੀ ਡੱਬੇ ਦੇ ਵਿੱਚ ਪਾ ਕੇ ਤੁਸੀਂ ਇਸੇ ਤਰ੍ਹਾਂ ਹੀ ਰੱਖ ਦਿਓ ਤਾਂ ਕਿ ਜਿਹੜਾ ਨਿੰਬੂਆਂ ਦਾ ਪਾਣੀ ਆ ਉਹ ਸਾਰਾ ਨਿੰਬੂਆਂ ਦੇ ਵਿੱਚੋਂ ਨਿਕਲ ਜਾਵੇ। ਨਿੰਬੂ ਆਪਣੇ ਕੱਟ ਕੇ ਲੂਣ ਲਾ ਕੇ ਰੱਖਿਆ ਨੂੰ ਅੱਜ ਹੋ ਗਿਆ ਜੀ ਚੌਥਾ ਦਿਨ, ਕਿਉਂਕਿ ਵੈਸੇ ਕੱਲ੍ਹ ਕਰਨਾ ਸੀ ਤੇ ਮੇਰਾ ਟਾਈਮ ਨਹੀਂ ਲੱਗਾ। ਇਹਨਾਂ ਦੇ ਵਿੱਚੋਂ ਨਾ ਸਾਰਾ ਪਾਣੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਜਿਹੜਾ ਆ ਨਿਕਲ ਆਇਆ ਵਾ, ਨਿੰਬੂਆਂ ਨੇ ਮਤਲਬ ਪਾਣੀ ਛੱਡ ਦਿੱਤਾ ਆ। ਇਹਦਾ ਪਾਣੀ ਜਿਹੜਾ ਆ ਇਹਨੂੰ ਆਪਾਂ ਪੌਣੀ ਦੇ ਨਾਲ ਹੁਣ ਸਾਰਾ ਹੀ ਜਿਹੜਾ ਨਾ ਪਾਣੀ ਵਿੱਚੋਂ ਕੱਢ ਦੇਵਾਂਗੇ। ਪਾਣੀ ਆਪਾਂ ਜਿਹੜਾ ਵਾ ਨਿੰਬੂ ਦੇ ਅਚਾਰ ਦੇ ਵਿੱਚ ਨਹੀਂ ਪਾਉਣਾ। ਬਾਕੀ ਸਾਰਿਆਂ ਦਾ ਆਪਣਾ ਅਲੱਗ-ਅਲੱਗ ਤਰੀਕਾ ਹੁੰਦਾ, ਪਰ ਮੈਂ ਇਸੇ ਤਰ੍ਹਾਂ ਹੀ ਬਣਾਉਂਦੀ ਹਾਂ। ਇਹਦੇ ਨਾਲ ਕੀ ਹੁੰਦਾ, ਜਿਹੜਾ ਅਚਾਰ ਨੂੰ ਨਾ ਉੱਲੀ ਨਹੀਂ ਲੱਗਦੀ। ਅਤੇ ਜੇ ਆਪਾਂ ਨਿੰਬੂ ਦਾ ਪਾਣੀ ਵਿੱਚ ਹੀ ਰਹਿਣ ਦੇਵਾਂਗੇ, ਤੁਸੀਂ ਕਹੋਗੇ ਕਿ ਮਤਲਬ ਇਹਦੇ ਨਾਲ ਜਿਹੜਾ ਨਿੰਬੂ ਦਾ ਅਸਰ ਆ ਉਹ ਤਾਂ ਸਾਰਾ ਨਿਕਲ ਗਿਆ ਪਾਣੀ ਦੇ ਵਿੱਚ, ਪਰ ਇੱਦਾਂ ਦਾ ਕੋਈ ਮੈਨੂੰ ਤਾਂ ਨਹੀਂ ਕੋਈ ਖਾਸ ਫਰਕ ਲੱਗਦਾ। ਜੇ ਤੁਸੀਂ ਪੀਣਾ ਹੈ ਤਾਂ ਇਹਨੂੰ ਨਿੰਬੂ ਪਾਣੀ ਬਣਾ ਕੇ ਵੈਸੇ ਪੀ ਲਓ, ਫਰਿੱਜ ਵਿੱਚ ਰੱਖ ਦਿਓ, ਪਰ ਜੇ ਅਚਾਰ ਖਰਾਬ ਹੀ ਹੋ ਗਿਆ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਪਾਣੀ ਨੂੰ ਸਭ ਤੋਂ ਜ਼ਿਆਦਾ ਫੰਗਸ ਲੱਗਦੀ ਆ। ਦੇਖੋ ਤੁਸੀਂ ਪਾਣੀ ਨੂੰ ਦੋ ਦਿਨ ਵੀ ਪਿਆ ਰਹਿਣ ਦੋਗੇ ਨਾ ਤੇ ਇਹਨੂੰ ਉੱਲੀ ਲੱਗ ਜਾਣੀ ਆ। ਇਹਨੂੰ ਮੈਂ ਸਾਰੇ ਨੂੰ ਹੁਣ ਛਾਣ ਲੈਣਾ ਆ। ਮਸਾਲੇ ਮੈਂ ਨੋਰਮਲ ਉਹੀ ਲੈਂਦੀ ਹੁੰਦੀ ਜੋ ਆਪਣੇ ਘਰ ਦੇ ਵਿੱਚੋਂ ਆਸਾਨੀ ਨਾਲ ਮਿਲ ਜਾਣ। ਖੰਡ ਲੈ ਲਈ ਆ ਜੀ ਮੈਂ ਛੇ ਸੌ ਗ੍ਰਾਮ, ਨਮਕ ਸੌ ਗ੍ਰਾਮ, ਇੱਕ ਚਮਚ ਹਲਦੀ, ਦੋ ਚਮਚ ਦੇਗੀ ਮਿਰਚ, ਥੋੜ੍ਹੀ ਜਿਹਾ ਜੀਰਾ, ਕਲੌਂਜੀ, ਥੋੜ੍ਹੀ ਜਿਹੀ ਜਿਹੜੇ ਸਰ੍ਹੋਂ ਦੇ ਸੀਡ ਹੁੰਦੇ ਆ, ਸੌਂਫ ਅਤੇ ਜਿਹੜੀ ਅਜਵਾਇਣ ਆ ਉਹ ਮੈਂ ਕੜਾਹੀ ਦੇ ਵਿੱਚ ਇੱਧਰ ਪਾ ਦਿੱਤੀ ਆ ਭੁੰਨਣ ਨੂੰ। ਮਤਲਬ ਹਲਕਾ ਜਿਹਾ ਆਪਾਂ ਇਹਦਾ ਸਲਾਬਾ ਜਿਹੜਾ ਆ ਉਹ ਚੱਕਣਾ ਆ, ਇੰਨਾ ਕਿ ਆਪਾਂ ਇਹਨੂੰ ਭੁੰਨਣਾ ਆ ਬਸ, ਇਸ ਤੋਂ ਜ਼ਿਆਦਾ ਨਹੀਂ ਵੀ ਸਲਾਬ ਨਾ ਰਵੇ ਵਿੱਚ। ਹੁਣ ਮੈਂ ਜਿੰਨੀ ਵੀ ਸੁੱਕੀ ਸਮੱਗਰੀ ਆ ਨਾ, ਇਹਨਾਂ ਸਾਰੀਆਂ ਨੂੰ ਮੈਂ ਮਾੜਾ ਜਿਹਾ ਹਲਕਾ ਜਿਹਾ ਭੁੰਨ ਲਵਾਂ। ਸੌਂਫ ਨੂੰ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਮੈਂ ਦਰਦਰਾ ਜਿਹਾ ਪੀਸ ਲਿਆ ਵਾ, ਜ਼ਿਆਦਾ ਬਰੀਕ ਨਹੀਂ ਕਰਨਾ। ਅਤੇ ਦੂਜੇ ਮਸਾਲੇ ਸਾਰੇ ਮੈਂ ਇੱਧਰ ਕੜਾਹੀ 'ਚ ਪਾ ਦਿੱਤੇ ਆ, ਇਹਨਾਂ ਨੂੰ ਸੇਕ ਲਵਾ ਲਿਆ। ਤੁਸੀਂ ਚਾਹੋ ਤਾਂ ਇਹਨੂੰ ਇਸ ਤਰ੍ਹਾਂ ਵੀ ਪਾ ਸਕਦੇ ਹੋ, ਕਿਉਂਕਿ ਇਹ ਬਰੀਕ ਮਸਾਲੇ ਆ, ਜਿਹਨੂੰ ਆਪਾਂ ਕੁੱਟਦੇ ਆ ਨਾ ਤੇ ਅਚਾਰ ਦਾ ਜਿਹੜਾ ਰੰਗ ਆ ਉਹ ਖਰਾਬ ਹੋ ਜਾਣਾ। ਕਲੌਂਜੀ ਨੇ ਜਿਹੜਾ ਅਚਾਰ ਆ ਉਹ ਸਾਰਾ ਕਾਲਾ ਕਾਲਾ ਹੀ ਕਰ ਦੇਣਾ। ਜੇ ਤੁਸੀਂ ਚਾਹੋ ਤਾਂ ਇਹਨੂੰ ਕੁੱਟ ਕੇ ਪਾ ਸਕਦੇ ਹੋ, ਪਰ ਮੈਂ ਨਹੀਂ ਕੁੱਟ ਕੇ ਪਾਉਂਦੀ ਹੁੰਦੀ, ਮੈਂ ਇਹਨਾਂ ਨੂੰ ਬਰੀਕ ਮਸਾਲਿਆਂ ਨੂੰ ਇਸੇ ਤਰ੍ਹਾਂ ਹੀ ਪਾ ਦੇਣਾ। ਜੇ ਹੋਰ ਇਹਦੇ ਵਿੱਚ ਤੁਸੀਂ ਕੋਈ ਮਸਾਲਾ ਐਡ ਕਰਨਾ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਪਾ ਸਕਦੇ ਹੋ। ਮਗਾ ਅਤੇ ਕਾਲੀ ਮਿਰਚ ਜਿਹੜੀ ਪਾਉਣੀ ਆ ਉਹ ਮੈਂ ਕੁੱਟੀ ਹੋਈ ਪਾ ਦੇਣੀ, ਉਹ ਮੇਰੇ ਕੋਲ ਪਹਿਲਾਂ ਦੀ ਕੁੱਟੀ ਹੋਈ ਪਈ ਆ। ਆਪਾਂ ਲਏ ਸੀ ਜੀ ਸੀਗੇ ਜੀ ਤਿੰਨ ਕਿੱਲੋ ਨਿੰਬੂ ਲਏ ਸੀ। ਤਿੰਨ ਕਿੱਲੋ ਨਿੰਬੂਆਂ ਦੇ ਵਿੱਚੋਂ ਇੱਕ ਕਿੱਲੋ ਜਿਹੜਾ ਪਾਣੀ ਨਿਕਲ ਗਿਆ, ਲਗਭਗ ਨੌ ਸੌ ਗ੍ਰਾਮ ਪਾਣੀ ਨਿਕਲਿਆ। ਮੈਂ ਵੇਟ ਕੀਤਾ ਇਹਦਾ।
ਤੇ ਉਹ ਮਗਰ ਆਪਣਾ ਅਚਾਰ ਰਹਿ ਗਿਆ ਹੁਣ ਯਾਨੀ ਕਿ ਦੋ ਕਿੱਲੋ ਤੇ ਸੌ ਗ੍ਰਾਮ। ਉਹਦੇ ਹਿਸਾਬ ਨਾਲ ਆਪਾਂ ਹੁਣ ਸਮੱਗਰੀ ਜਿਹੜੀ ਪਾਉਣੀ ਆ, ਖੰਡ ਤੇ ਮੇਨ ਲੂਣ। ਬਾਕੀ ਚੀਜ਼ਾਂ ਤਾਂ ਤੁਸੀਂ ਆਪਣੇ ਹਿਸਾਬ ਨਾਲ ਵਧਾ ਘੱਟ ਸਕਦੇ ਹੋ, ਮਸਾਲੇ ਜਿੱਦਾਂ ਦੇ ਵੀ ਤੁਸੀਂ ਖਾਣੇ ਆ। ਇਹ ਪਾਣੀ ਮੈਂ ਨਹੀਂ ਵਿੱਚ ਵਰਤਣਾ, ਪਰ ਇਹਨੂੰ ਮੈਂ ਸਿੱਟਣਾ ਨਹੀਂ ਹੈਗਾ, ਇਹ ਆਪਾਂ ਵਰਤਾਂਗੇ। ਇਹ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਆਪਾਂ ਦਿਖਾਵਾਂਗੇ ਕਿ ਇਹਦੀ ਆਪਾਂ ਵਰਤੋਂ ਜਿਹੜੀ ਉਹ ਕਿੱਥੇ ਕਰਨੀ ਆ। ਇਹ ਆਪਾਂ ਕਰਨੀ ਆ ਜਿਹੜੇ ਆਪਣੇ ਸਬਜ਼ੀਆਂ ਖਾਂਦੇ ਨਾ ਕੀਟ ਪਤੰਗੇ, ਉਹਨਾਂ ਦੇ ਦੰਦ ਖੱਟੇ ਕਰਨ ਨੂੰ। ਤੇ ਉਹਦਾ ਆਪਾਂ ਇੱਕ ਅਲੱਗ ਫਰਟੀਲਾਈਜ਼ਰ ਬਣਾਵਾਂਗੇ ਇਹਦਾ, ਕਿਉਂਕਿ ਪਾਣੀ ਨਿੰਬੂ ਦੇ ਅਚਾਰ ਨਾਲੋਂ ਵੀ ਜ਼ਿਆਦਾ ਕੰਮ ਦਾ ਆ ਮੇਰੇ ਵਾਸਤੇ। ਤੇ ਇਹਦਾ ਆਪਾਂ ਉਹ ਬਣਾਵਾਂਗੇ। ਇਹਨੂੰ ਆਪਾਂ ਸਾਈਡ ਕਰ ਦਿੰਨੇ ਆ। ਇਹ ਆਪਣੇ ਹੋ ਗਏ ਜੀ ਨਿੰਬੂ ਦੋ ਕਿੱਲੋ ਸੌ ਗ੍ਰਾਮ ਦੇ ਲਗਭਗ। ਇਹ ਪਾਣੀ ਜਿਹੜਾ ਇਹਨਾਂ ਦਾ ਸਾਰਾ ਆਪਾਂ ਕੱਢ ਦਿੱਤਾ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਇਸ ਤਰ੍ਹਾਂ ਕੁੱਟੇ ਸੀਗੇ ਇਹ ਪਾ ਦਾਂਗੇ। ਇੱਕ ਚਮਚ ਹਲਦੀ, ਤੁਸੀਂ ਚਾਹੋ ਤਾਂ ਹਲਦੀ ਸਕਿੱਪ ਵੀ ਕਰ ਸਕਦੇ ਹੋ, ਕੋਈ ਕਈ ਜਣੇ ਪਾਉਂਦੇ ਆ ਹਲਦੀ, ਕੋਈ ਜਣਾ ਨਹੀਂ ਵੀ ਪਾਉਂਦਾ। ਦੇਗੀ ਮਿਰਚ, ਦੇਗੀ ਮਿਰਚ ਦੀ ਜਗ੍ਹਾ ਤੇ ਤੁਸੀਂ ਦੂਜੀ ਮਿਰਚ ਵੀ ਪਾ ਸਕਦੇ ਹੋ ਜੇ ਤੁਹਾਡੇ ਕੋਲ ਨਹੀਂ ਹੈਗੀ, ਪਰ ਇਹਦੇ ਨਾਲ ਥੋੜ੍ਹਾ ਰੰਗ ਦਾ, ਅਚਾਰ ਦਾ ਜਿਹੜਾ ਰੰਗ ਵਾ ਨਾ ਉਹ ਵਧੀਆ ਆਉਂਦਾ। ਨਮਕ ਮੈਂ ਲਿਆ ਜੀ ਸੌ ਗ੍ਰਾਮ। ਇਹਨਾਂ ਸਾਰਿਆਂ ਨੂੰ ਹੁਣ ਆਪਾਂ ਮਿਕਸ ਕਰ ਲਵਾਂਗੇ। ਮਸਾਲੇ ਆਪਾਂ ਸਾਰੇ ਮਿਕਸ ਕਰ ਲਈਏ ਪਹਿਲਾਂ, ਉਸ ਤੋਂ ਬਾਅਦ ਜਿਹੜੀ ਖੰਡ ਪਾਉਣੀ ਆ ਉਹ ਆਪਾਂ ਅਖੀਰ 'ਚ ਪਾਵਾਂਗੇ, ਕਿਉਂਕਿ ਜੇ ਕੋਈ ਮਸਾਲਾ ਵਗੈਰਾ ਇੱਥੇ ਤੁਹਾਨੂੰ ਘੱਟ ਲੱਗਦਾ ਤਾਂ ਤੁਸੀਂ ਕਰ ਸਕਦੇ ਹੋ। ਜੇ ਤੁਹਾਨੂੰ ਕਲੌਂਜੀ ਦੇ ਬੀਜ ਥੋੜ੍ਹੇ ਘੱਟ ਲੱਗਣ, ਮਤਲਬ ਤੁਸੀਂ ਦੇਖ ਅਚਾਰ ਜਿਹੜਾ ਤੁਹਾਨੂੰ ਦੇਖਣ ਨੂੰ ਜ਼ਿਆਦਾ ਸੋਹਣਾ ਲੱਗੇ, ਤਾਂ ਤੁਸੀਂ ਕਲੌਂਜੀ ਦੇ ਸੀਡ ਜਿਹੜੇ ਹੋਰ ਥੋੜ੍ਹੇ ਪਾ ਸਕਦੇ ਹੋ। ਕਲੌਂਜੀ ਖਾਣੀ ਵੈਸੇ ਵੀ ਸਿਹਤ ਵਾਸਤੇ ਬਹੁਤ ਵਧੀਆ ਮੰਨੀ ਜਾਂਦੀ ਆ। ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਸਾਂਝੀ ਕਰ ਦੇਵਾਂ ਵੀ ਜੇ ਤੁਸੀਂ ਖੰਡ ਨਹੀਂ ਪਾਣੀ ਨਾ, ਮਤਲਬ ਤੁਸੀਂ ਖੱਟਾ ਮਿੱਠਾ ਅਚਾਰ ਪਸੰਦ ਨਹੀਂ ਕਰਦੇ ਹੈਗੇ, ਤੇ ਉਹਦੀ ਜਗ੍ਹਾ 'ਤੇ ਤੁਸੀਂ ਇਹਨੂੰ ਮਤਲਬ ਇੱਦਾਂ ਹੀ ਰਹਿਣ ਦਿਓ, ਫਿਰ ਇਹਦੇ ਵਿੱਚ ਕੁਛ ਨਾ ਪਾਓ ਅਤੇ ਸਿਰਕਾ ਪਾ ਦਿਓ ਤੁਸੀਂ। ਮਤਲਬ ਫਿਰ ਸਿਰਕਾ ਤੁਹਾਨੂੰ ਜ਼ਿਆਦਾ ਪਾਉਣਾ ਪੈਣਾ, ਕਿਉਂਕਿ ਇਹਦੇ 'ਚ ਪਾਣੀ ਨਹੀਂ ਹੈਗਾ ਨਿੰਬੂਆਂ ਦੇ ਵਿੱਚ, ਇਸ ਕਰਕੇ ਇਹਨਾਂ ਨੇ ਪਾਣੀ ਤਾਂ ਹੁਣ ਛੱਡਣਾ ਨਹੀਂ ਹੈਗਾ, ਮਾੜਾ ਮੋਟਾ ਜਿਹਾ ਇਹਨਾਂ 'ਚ ਪਾਣੀ ਹੋਊਗਾ ਹੁਣ। ਅਤੇ ਫਿਰ ਤੁਹਾਨੂੰ ਸਿਰਕਾ ਜਿਹੜਾ ਆ ਉਹ ਜ਼ਿਆਦਾ ਪਾਉਣਾ ਤਾਂ ਕਿ ਇਹਦੇ ਵਿੱਚ ਜਿਹੜਾ ਸਿਰਕਾ ਵਾ ਉਹ ਖੜ੍ਹਾ ਰਹੇ। ਅਤੇ ਸਿਰਕਾ ਖਾਣਾ ਵੀ ਸਿਹਤ ਵਾਸਤੇ ਵਧੀਆ ਹੁੰਦਾ, ਮਾੜਾ ਨਹੀਂ ਹੁੰਦਾ। ਅਤੇ ਤੁਸੀਂ ਫਿਰ ਸਿਰਕਾ ਪਾ ਦਿਓ, ਜਾਂ ਤੁਸੀਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਸਕਦੇ ਹੋ ਤਾਂ ਕਿ ਅਚਾਰ ਜਿਹੜਾ ਖਰਾਬ ਨਾ ਹੋਵੇ। ਤੁਸੀਂ ਜ਼ਿਆਦਾਤਰ ਵੀਡੀਓ ਦੇ ਵਿੱਚ ਦੇਖਦੇ ਹੋਵੋਗੇ ਜੀ ਦੋ ਸਾਲ ਅਚਾਰ ਖਰਾਬ ਨਹੀਂ ਹੁੰਦਾ ਨਿੰਬੂ ਦਾ, ਤਿੰਨ ਸਾਲ ਅਚਾਰ ਖਰਾਬ ਨਹੀਂ ਹੁੰਦਾ, ਇੱਦਾਂ ਦਾ ਕੁਛ ਨਹੀਂ ਹੁੰਦਾ, ਕਿਉਂਕਿ ਆਪਾਂ ਨੂੰ ਵੀ ਇੰਨੇ ਸਾਲ ਹੋ ਗਏ ਅਚਾਰ ਬਣਾਉਂਦਿਆਂ ਨੂੰ। ਲਗਭਗ ਹਰ ਮਹੀਨੇ ਦੋ ਮਹੀਨੇ ਬਾਅਦ ਮੈਂ ਤਾਂ ਬਣਾਉਂਦੀ ਰਹਿੰਦੀ ਥੋੜ੍ਹਾ ਥੋੜ੍ਹਾ, ਕਿਉਂਕਿ ਆਪਣੇ ਨਿੰਬੂਆਂ ਦੇ ਬੂਟੇ ਬਹੁਤ ਜ਼ਿਆਦਾ ਵਾ, ਆਪਾਂ ਜ਼ਿਆਦਾ ਨਹੀਂ ਬਣਾਈਦਾ, ਥੋੜ੍ਹਾ ਥੋੜ੍ਹਾ ਬਣਾ ਲਈਦਾ ਆ। ਤਾਂ ਹੁਣ ਕਿਉਂਕਿ ਨਿੰਬੂ ਖਤਮ ਹੋ ਜਾਣੇ ਨਾ, ਇਸ ਕਰਕੇ ਫਿਰ ਸਾਲ ਦੇ ਵਾਸਤੇ ਬਣਾ ਲੈਣ ਲੱਗੇ ਆ। ਕੁਛ ਮੈਂ ਪਹਿਲਾਂ ਵੀ ਬਣਾਇਆ ਸੀ ਕਾਗਜ਼ੀ ਨਿੰਬੂਆਂ ਦਾ, ਉਦੋਂ ਮੈਂ ਵੀਡੀਓ ਨਹੀਂ ਸੀ ਪਾਈ।
ਪਰ ਇੱਦਾਂ ਜੇ ਇਹਨੂੰ ਆਪਾਂ ਰੱਖਾਂਗੇ ਨਾ, ਇਹਨੂੰ ਸੌ ਪਰਸੈਂਟ ਉੱਲੀ ਲੱਗਣੀ ਹੀ ਆ। ਚਾਹੇ ਤੁਸੀਂ ਵੀਡੀਓ ਦੇ ਵਿੱਚ ਜੋ ਮਰਜ਼ੀ ਕੋਈ ਕਹੀ ਜਾਵੇ ਜੀ ਉੱਲੀ ਨਹੀਂ ਲੱਗੂਗੀ, ਇੱਦਾਂ ਨਹੀਂ ਹੈਗੀ, ਕਿਉਂਕਿ ਨਿੰਬੂ ਨੂੰ ਉੱਲੀ ਲੱਗਣੀ ਹੀ ਆ। ਅਤੇ ਅੰਬ ਦਾ ਅਚਾਰ ਕਿਉਂ ਰਹਿੰਦਾ ਸਹੀ? ਕਿਉਂਕਿ ਉਹਨੂੰ ਆਪਾਂ ਤੇਲ ਦੇ ਵਿੱਚ ਡੁਬੋ ਦਿੰਦੇ ਹਾਂ, ਤਾਂ ਕਰਕੇ ਉਹਨੂੰ ਉੱਲੀ ਨਹੀਂ ਲੱਗਦੀ। ਅਤੇ ਇਹਦੇ 'ਚ ਵੀ ਤੁਸੀਂ ਤੇਲ ਪਾ ਸਕਦੇ ਹੋ ਇੱਥੇ ਹੀ, ਜਿੱਥੇ ਹੁਣ ਤੁਸੀਂ ਖੰਡ ਪਾਉਣੀ ਆ ਉਹਦੀ ਜਗ੍ਹਾ 'ਤੇ ਤੁਸੀਂ ਤੇਲ ਪਾ ਦਿਓ। ਅਤੇ ਜੇ ਤੁਸੀਂ ਤੇਲ ਨਹੀਂ ਖਾਣਾ ਚਾਹੁੰਦੇ ਫਿਰ ਤੁਹਾਨੂੰ ਇਹਦੇ ਵਿੱਚ ਖੰਡ ਪਾਉਣੀ ਹੀ ਪੈਣੀ ਆ, ਨਹੀਂ ਤਾਂ ਇਹਨੂੰ ਉੱਲੀ ਲੱਗ ਜਾਣੀ। ਇੱਦਾਂ ਕਿਸੇ ਵੀ ਹਾਲਤ ਦੇ ਵਿੱਚ ਅਚਾਰ ਜਿਹੜਾ ਆਪਣਾ ਉਹਨੇ ਨਹੀਂ ਬਚਣਾ। ਅਚਾਰ ਵਿੱਚ ਮੈਂ ਮਸਾਲਾ ਸਾਰਾ ਮਿਕਸ ਕਰ ਦਿੱਤਾ। ਤੁਸੀਂ ਦੇਖ ਸਕਦੇ ਹੋ ਇਹਦਾ ਰੰਗ ਜਿਹੜਾ ਬਹੁਤ ਵਧੀਆ ਹੋ ਗਿਆ ਆ ਅਚਾਰ ਦਾ। ਅਤੇ ਇਹਨੂੰ ਮੈਂ ਇਹਦੇ ਵਿੱਚ ਹੁਣ ਖੰਡ ਨਹੀਂ ਪਾ ਰਹੀ, ਮੈਂ ਸਿਰਫ ਤੁਹਾਨੂੰ ਦੱਸ ਦਿੱਤਾ ਹੈ ਵੀ ਤੁਸੀਂ ਇੰਨੀ ਖੰਡ ਇਹਦੇ ਵਿੱਚ ਵਰਤ ਸਕਦੇ ਹੋ। ਇਹਨੂੰ ਆਪਾਂ ਖਾਵਾਂਗੇ ਹਲੇ ਦਸ ਤੋਂ ਪੰਦਰਾਂ ਦਿਨ ਆਪਾਂ ਇੱਦਾਂ ਹੀ ਇਹਨੂੰ ਖਾ ਲੈਣਾ, ਕਿਉਂਕਿ ਇਹ ਬਿਲਕੁਲ ਗਲ ਚੁੱਕਾ ਹੈ, ਅਚਾਰ ਖਾਣ ਲਾਇਕ ਆ। ਚੀਨੀ ਖਾਣੀ ਕੋਈ ਵੈਸੇ ਬਹੁਤ ਵਧੀਆ ਗੱਲ ਤੇ ਨਹੀਂ ਹੁੰਦੀ, ਉਹ ਤਾਂ ਮਜਬੂਰੀ 'ਚ ਆਪਾਂ ਨੂੰ ਪਾਉਣੀ ਪੈਂਦੀ ਆ ਤਾਂ ਕਿ ਅਚਾਰ ਖਰਾਬ ਨਾ ਹੋਵੇ। ਅਤੇ ਮੈਂ ਇਹਦੇ ਵਿੱਚ ਸਿਰਕਾ ਪਾ ਦੇਣਾ ਆ ਅਤੇ ਇਹਨੂੰ ਇੱਦਾਂ ਹੀ ਬਸ ਡੱਬੇ 'ਚ ਪਾ ਕੇ ਹੁਣ ਰੱਖ ਦੇਣਾ ਵਾ। ਜੇ ਤੁਸੀਂ ਸਾਲ ਭਰ ਲਈ ਇਹਨੂੰ ਸੇਵ ਕਰਨਾ ਆ, ਫਿਰ ਤੁਹਾਨੂੰ ਖੰਡ ਇਹਦੇ ਵਿੱਚ ਪਾਉਣੀ ਹੀ ਪੈਣੀ ਆ, ਨਹੀਂ ਤਾਂ ਤੁਹਾਡਾ ਅਚਾਰ ਜਿਹੜਾ ਉਹ ਖਰਾਬ ਹੋ ਜਾਣਾ। ਇਸ ਤਰ੍ਹਾਂ ਇਹ ਕਦੀ ਵੀ ਨਹੀਂ ਰਹਿਣਾ ਹੈਗਾ। ਪਰ ਆਪਾਂ ਦਸ ਪੰਦਰਾਂ ਦਿਨ ਨੂੰ ਇਹਨੂੰ ਇਸੇ ਤਰ੍ਹਾਂ ਹੀ ਵਰਤਾਂਗੇ ਹੁਣ, ਕਿਉਂਕਿ ਇਹ ਖਾਣ ਯੋਗ ਹੋ ਚੁੱਕਾ ਆ। ਜੇ ਮੈਨੂੰ ਲੱਗਾ ਵੀ ਉੱਲੀ ਲੱਗ ਰਹੀ ਆ ਤੇ ਫਿਰ ਮੈਂ ਇਹਦੇ ਵਿੱਚ ਖੰਡ ਪਾ ਦੂੰਗੀ ਬਾਅਦ ਵਿੱਚ। ਹੁਣ ਮੈਂ ਇਹਨੂੰ ਸਿਰਕਾ ਪਾ ਕੇ ਇੱਦਾਂ ਹੀ ਡੱਬੇ ਦੇ ਵਿੱਚ ਪਾ ਦੇਣਾ। ਹੁਣ ਮੈਂ ਲੱਗੀ ਜੀ ਇਹਦੇ ਵਿੱਚ ਸਿਰਕਾ ਪਾਉਣ। ਸਿਰਕਾ ਥੋੜ੍ਹਾ ਜ਼ਿਆਦਾ ਵੀ ਪੈ ਜਾਊਗਾ ਤਾਂ ਕੋਈ ਇੰਨਾ ਨਹੀਂ ਹੁੰਦਾ। ਇੱਕ ਚੂ ਚੀਜ਼ ਤੁਸੀਂ ਹੋਰ ਇਹਦੇ ਵਿੱਚ ਪਾ ਸਕਦੇ ਹੋ, ਪਰ ਉਹਦੇ ਨਾਲ ਨਾ ਅਚਾਰ ਦਾ ਰੰਗ ਥੋੜ੍ਹਾ ਖੱਟਾ ਹੋ ਜਾਣਾ, ਪਰ ਉਹਦੇ ਨਾਲ ਅਚਾਰ ਨੂੰ ਫਿਰ ਉੱਲੀ ਨਹੀਂ ਲੱਗਦੀ ਛੇਤੀ। ਜਿਹੜੀ ਦੁੱਧ ਫਟਾਉਣ ਨੂੰ ਇੱਕ ਟਾਰਟਰਿਕ ਆਉਂਦੀ ਹੈ ਨਾ, ਮਤਲਬ ਉਹ ਵੀ ਸ਼ਾਇਦ ਨਿੰਬੂ ਦੇ ਸੱਤ ਦੀ ਹੁੰਦੀ ਜਾਂ ਕੋਈ ਕੈਮੀਕਲ ਹੁੰਦਾ, ਮੈਨੂੰ ਇਹਦੇ ਬਾਰੇ ਬਹੁਤਾ ਨਹੀਂ ਪਤਾ, ਪਰ ਉਹ ਅਚਾਰ ਦੇ ਵਿੱਚ ਪਾਈ ਪਾਇਆ ਜਾਂਦਾ ਆ। ਮਤਲਬ ਥੋੜ੍ਹਾ ਜਿਹਾ ਟੁਕੜਾ ਤੁਸੀਂ ਉਹਦੇ ਵਿੱਚ ਉਹਦਾ ਨਾ ਇਹਦੇ ਵਿੱਚ ਸਿੱਟ ਦਿਓ, ਅਚਾਰ ਤਾਂ ਜ਼ਰੂਰ ਉਹਦੇ ਨਾਲ ਥੋੜ੍ਹਾ ਖੱਟਾ ਹੋ ਜਾਣਾ। ਜਿਹੜਾ ਪਨੀਰ ਬਣਾਉਣ ਨੂੰ ਆਪਾਂ ਲਿਆਉਂਦੇ ਹੁੰਦੇ ਟਾਰਟਰਿਕ, ਸਿਟਰਕ ਵੀ ਸ਼ਾਇਦ ਉਹਨੂੰ ਕਹਿ ਦਿੰਦੇ ਆ, ਉਹ ਤੁਸੀਂ ਛੋਟਾ ਜਿਹਾ ਟੁਕੜਾ ਨਾ ਇਹਦੇ ਵਿੱਚ ਪਾ ਦਿਓ, ਉਹਦੇ ਨਾਲ ਵੀ ਅਚਾਰ ਨੂੰ ਜੇ ਛੇਤੀ ਜਿਹੜੀ ਉੱਲੀ ਨਹੀਂ ਲੱਗਦੀ। ਅਚਾਰ ਬਣ ਕੇ ਹੋ ਗਿਆ ਆਪਣਾ ਤਿਆਰ ਅਤੇ ਹੁਣ ਆਪਾਂ ਇਹਨੂੰ ਕਿਸੇ ਵੀ ਚੀਨੀ ਦੇ ਭਾਂਡੇ 'ਚ ਪਾ ਦਾਂਗੇ ਜਾਂ ਆਪਾਂ ਕਿਸੇ ਕੱਚ ਦੇ ਭਾਂਡੇ 'ਚ ਪਾ ਦਾਂਗੇ। ਅਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਮੈਨੂੰ ਇਹ ਵੀਡੀਓ ਬਣਾਉਂਦੀ ਨੂੰ ਲਗਭਗ ਤੇਰ੍ਹਾਂ ਚੌਦਾਂ ਦਿਨ ਹੋ ਗਏ ਆ, ਕਿਉਂਕਿ ਪਹਿਲਾਂ ਨਿੰਬੂ ਲੈ ਕੇ ਆਂਦੇ ਖੇਤ 'ਚੋਂ, ਉਸ ਤੋਂ ਬਾਅਦ ਇਹਨੂੰ ਆਪਾਂ ਮਤਲਬ ਕਿ ਰੱਖਿਆ ਲੂਣ ਲਾ ਕੇ, ਅਤੇ ਅੱਜ ਬਾਰ੍ਹਾਂ ਤੇਰ੍ਹਾਂ ਦਿਨ ਹੋ ਚੁੱਕੇ ਆ ਅਤੇ ਫਿਰ ਜਾ ਕੇ ਵੀਡੀਓ ਆਪਣੀ ਇਹ ਕੰਪਲੀਟ ਹੋਈ ਆ। ਅਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਅਚਾਰ ਬਣਾਉਣ ਦਾ ਤਰੀਕਾ ਸਹੀ ਲੱਗਾ ਹੋਊਗਾ। ਮੇਰੀ ਵੀਡੀਓ ਦੇਖੀ ਤੁਸੀਂ ਇੱਥੋਂ ਤੱਕ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।